ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ Punjab ਸਿਹਤ ਵਿਭਾਗ ਦੇ ਵੱਲੋਂ 8 ਮੈਡੀਸਿਨਸ ਦੇ ਉੱਤੇ ਰੋਕ ਹੈ ਜਿਹੜੀ ਲਗਾ ਦਿੱਤੀ ਗਈ ਹੈ। ਜੀ ਹਾਂ, ਤੇ 8 ਮੈਡੀਸਿਨਸ ਨੇ ਜਿਹੜੀਆਂ ਇਹ ਉਹਨਾਂ ਨੂੰ ਬੈਨ ਹੈ ਜਿਹੜਾ ਕਰ ਦਿੱਤਾ ਗਿਆ ਤੇ ਬੈਨ ਕਰਨ ਤੋਂ ਬਾਅਦ Punjab ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਵੀ ਨੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਤੇ ਜਿੰਨੇ ਵੀ ਪੂਰੇ Punjab ਦੇ ਸਰਕਾਰੀ ਹਸਪੀਟਲ ਨੇ ਉਹਨਾਂ ਨੂੰ ਨਿਰਦੇਸ਼ ਵੀ ਨੇ ਜਿਹੜੇ ਕਿ ਦੇ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ ਪਤਾ ਲੱਗਿਆ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਜਿਹੜਾ ਉਹਨਾਂ ਦੇ ਸਰੀਰ ਦੇ ਉੱਤੇ ਨੁਕਸਾਨਦਾਇਕ ਪ੍ਰਤੀਕਿਰਿਆ ਦੇ ਮਾਮਲੇ ਨੇ ਜਿਹੜੇ ਸਾਹਮਣੇ ਆਏ ਸੀ, ਜਿਸ ਤੋਂ ਬਾਅਦ Punjab ਸਰਕਾਰ ਦੇ ਵੱਲੋਂ ਇਹ ਅਹਿਮ ਫੈਸਲਾ ਜਿਹੜਾ ਲਿਆ ਗਿਆ ਹੈ। ਤੇ ਕਿਹੜੀਆਂ-ਕਿਹੜੀਆਂ ਦਵਾਈਆਂ ਤੇ ਰੋਕ ਹੈ ਜਿਹੜੀ ਲਗਾ ਦਿੱਤੀ ਗਈ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਦੱਸ ਦਈਏ ਕਿ normal saline, dextrose injection, ciprofloxacin ਜਿਹੜਾ ਇੰਜੈਕਸ਼ਨ ਹੈ ਉਸ ਦੇ ਉੱਤੇ ਵੀ ਬੈਨ ਆ ਜਿਹੜਾ ਲਗਾ ਦਿੱਤਾ ਗਿਆ ਹੈ। DNS 0.9%, NI2+ dextrose 5% IV fluid ਦੇ ਉੱਤੇ ਵੀ ਜਿਹੜਾ ਕਿ ਬੈਨ ਆ ਲਗਾ ਦਿੱਤਾ ਗਿਆ ਹੈ ਤੇ ਇਸ ਤੋਂ ਇਲਾਵਾ ਬਿਊਪੀਵੋਕੇਨ ਜਿਹੜਾ ਉਸ ਦੇ ਉੱਤੇ ਵੀ ਬੈਨ ਆ ਜਿਹੜਾ ਲਗਾ ਦਿੱਤਾ ਗਿਆ। ਜੀ ਹਾਂ, ਤਾਂ ਡੈਕਸਟਰੋਜ਼ ਜਿਹੜਾ ਟੀਕਾ ਹੈ ਉਸ ਦੇ ਉੱਤੇ ਵੀ ਬੈਨ ਹੈ ਜਿਹੜਾ ਸਿਹਤ ਵਿਭਾਗ ਦੇ ਵੱਲੋਂ ਲਗਾ ਦਿੱਤਾ ਗਿਆ। ਜੀ ਹਾਂ, ਤਾਂ ਇਹ ਉਹ 8 ਦਵਾਈਆਂ ਨੇ ਜਿਨ੍ਹਾਂ ਦੇ ਉੱਤੇ Punjab ਸਰਕਾਰ ਦੇ ਵੱਲੋਂ ਰੋਕ ਹੈ ਜਿਹੜੀ ਲਗਾ ਦਿੱਤੀ ਗਿਆ। ਤਾਂ ਇਹ ਅਹਿਮ ਫੈਸਲਾ ਉਦੋਂ ਲਿਆ ਗਿਆ ਹੈ ਜਦੋਂ ਰਿਐਕਸ਼ਨ ਆ ਜਿਹੜਾ ਪਤਾ ਲੱਗਿਆ ਕਿ ਇਹ ਦਵਾਈਆਂ ਨੇ ਜਿਹੜੀਆਂ ਰਿਐਕਸ਼ਨ ਕਰ ਰਹੀਆਂ ਨੇ ਲੋਕਾਂ ਦੇ ਸਰੀਰ ਨੂੰ, ਉਸ ਵਕਤ ਇਹ ਫੈਸਲਾ ਜਿਹੜਾ Punjab ਸਰਕਾਰ ਦੇ ਵੱਲੋਂ ਲਿਆ ਗਿਆ। ਜੀ ਹਾਂ, ਤਾਂ ਇਹ ਉਹ ਦਵਾਈਆਂ ਨੇ ਜੋ ਕਿ Punjab ਦੇ ਵਿੱਚ ਬੈਨ ਨੇ ਜਿਹੜੀਆਂ ਕਿ ਕਰ ਦਿੱਤੀਆਂ ਗਈਆਂ ਨੇ। ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ Punjab ਸਿਹਤ ਵਿਭਾਗ ਦੇ ਵੱਲੋਂ 8 ਮੈਡੀਸਿਨਸ ਦੇ ਉੱਤੇ ਰੋਕ ਹੈ ਜਿਹੜੀ ਲਗਾ ਦਿੱਤੀ ਗਈ ਹੈ। ਜੀ ਹਾਂ, ਤੇ 8 ਮੈਡੀਸਿਨਸ ਨੇ ਜਿਹੜੀਆਂ ਇਹ ਉਹਨਾਂ ਨੂੰ ਬੈਨ ਹੈ ਜਿਹੜਾ ਕਰ ਦਿੱਤਾ ਗਿਆ ਤੇ ਬੈਨ ਕਰਨ ਤੋਂ ਬਾਅਦ Punjab ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਵੀ ਨੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਤੇ ਜਿੰਨੇ ਵੀ ਪੂਰੇ Punjab ਦੇ ਸਰਕਾਰੀ ਹਸਪੀਟਲ ਨੇ ਉਹਨਾਂ ਨੂੰ ਨਿਰਦੇਸ਼ ਵੀ ਨੇ ਜਿਹੜੇ ਕਿ ਦੇ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ ਪਤਾ ਲੱਗਿਆ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਜਿਹੜਾ ਉਹਨਾਂ ਦੇ ਸਰੀਰ ਦੇ ਉੱਤੇ ਨੁਕਸਾਨਦਾਇਕ ਪ੍ਰਤੀਕਿਰਿਆ ਦੇ ਮਾਮਲੇ ਨੇ ਜਿਹੜੇ ਸਾਹਮਣੇ ਆਏ ਸੀ, ਜਿਸ ਤੋਂ ਬਾਅਦ Punjab ਸਰਕਾਰ ਦੇ ਵੱਲੋਂ ਇਹ ਅਹਿਮ ਫੈਸਲਾ ਜਿਹੜਾ ਲਿਆ ਗਿਆ ਹੈ। ਤੇ ਕਿਹੜੀਆਂ-ਕਿਹੜੀਆਂ ਦਵਾਈਆਂ ਤੇ ਰੋਕ ਹੈ ਜਿਹੜੀ ਲਗਾ ਦਿੱਤੀ ਗਈ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਦੱਸ ਦਈਏ ਕਿ normal saline, dextrose injection, ciprofloxacin ਜਿਹੜਾ ਇੰਜੈਕਸ਼ਨ ਹੈ ਉਸ ਦੇ ਉੱਤੇ ਵੀ ਬੈਨ ਆ ਜਿਹੜਾ ਲਗਾ ਦਿੱਤਾ ਗਿਆ ਹੈ। DNS 0.9%, NI2+ dextrose 5% IV fluid ਦੇ ਉੱਤੇ ਵੀ ਜਿਹੜਾ ਕਿ ਬੈਨ ਆ ਲਗਾ ਦਿੱਤਾ ਗਿਆ ਹੈ ਤੇ ਇਸ ਤੋਂ ਇਲਾਵਾ ਬਿਊਪੀਵੋਕੇਨ ਜਿਹੜਾ ਉਸ ਦੇ ਉੱਤੇ ਵੀ ਬੈਨ ਆ ਜਿਹੜਾ ਲਗਾ ਦਿੱਤਾ ਗਿਆ। ਜੀ ਹਾਂ, ਤਾਂ ਡੈਕਸਟਰੋਜ਼ ਜਿਹੜਾ ਟੀਕਾ ਹੈ ਉਸ ਦੇ ਉੱਤੇ ਵੀ ਬੈਨ ਹੈ ਜਿਹੜਾ ਸਿਹਤ ਵਿਭਾਗ ਦੇ ਵੱਲੋਂ ਲਗਾ ਦਿੱਤਾ ਗਿਆ। ਜੀ ਹਾਂ, ਤਾਂ ਇਹ ਉਹ 8 ਦਵਾਈਆਂ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਰੋਕ ਹੈ ਜਿਹੜੀ ਲਗਾ ਦਿੱਤੀ ਗਿਆ। ਤਾਂ ਇਹ ਅਹਿਮ ਫੈਸਲਾ ਉਦੋਂ ਲਿਆ ਗਿਆ ਹੈ ਜਦੋਂ ਰਿਐਕਸ਼ਨ ਆ ਜਿਹੜਾ ਪਤਾ ਲੱਗਿਆ ਕਿ ਇਹ ਦਵਾਈਆਂ ਨੇ ਜਿਹੜੀਆਂ ਰਿਐਕਸ਼ਨ ਕਰ ਰਹੀਆਂ ਨੇ ਲੋਕਾਂ ਦੇ ਸਰੀਰ ਨੂੰ, ਉਸ ਵਕਤ ਇਹ ਫੈਸਲਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ। ਜੀ ਹਾਂ, ਤਾਂ ਇਹ ਉਹ ਦਵਾਈਆਂ ਨੇ ਜੋ ਕਿ Punjab ਦੇ ਵਿੱਚ ਬੈਨ ਨੇ ਜਿਹੜੀਆਂ ਕਿ ਕਰ ਦਿੱਤੀਆਂ ਗਈਆਂ ਨੇ।